ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਆ ਠੀਕ ਠਾਕ ਹੋਵੋਗੇ। ਮੈਂ ਨਾ ਇੱਕ ਪਿੱਛੇ ਜਿਹੇ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਇੱਕ ਪੱਤਰਕਾਰ ਕੁਛ ਬੈਠੇ ਢਾਣੀ ਦੇ ਵਿੱਚ ਇੱਕ ਮੁੰਡੇ ਨੂੰ ਪੁੱਛਦਾ ਕਿ ਤੁਸੀਂ ਇਹਨਾਂ ਬਜ਼ੁਰਗਾਂ ਕੋਲ ਬਹਿੰਦੇ ਹੋ, ਇਹਨਾਂ ਕੋਲ ਕੀ ਕੁਝ ਹਾਸਲ ਕੀਤਾ, ਕੀ ਕੁਝ ਸਿੱਖਿਆ? ਉਹ ਮੁੰਡਾ ਹੱਸ ਕੇ ਜਵਾਬ ਦਿੰਦਾ, ਕਹਿੰਦਾ ਸਿੱਖਿਆ ਸੁੱਖਿਆ ਤਾਂ ਇਹਨਾਂ ਕੋਲੋਂ ਕੁਛ ਨਹੀਂ, ਤੀਵੀਆਂ ਥੱਲੇ ਇਹ ਵੀ ਲੱਗੇ ਹੋਏ ਆ ਤੇ ਅਸੀਂ ਵੀ ਲੱਗੇ ਹੋਏ ਆ। ਉਹ ਮੂਹਰੇ ਇੱਕ ਜਿਹੜਾ ਬਜ਼ੁਰਗ ਬੈਠਾ ਸੀ, ਉਹ ਇੱਕਦਮ ਉੱਲਰ ਕੇ ਕਹਿੰਦਾ, ਕੌਣ ਥੱਲੇ ਲੱਗਿਆ ਹੋਇਆ ਓਏ, ਗੱਲ ਕਰਾ ਮੇਰੀ, ਨਵੀਂ ਪੀੜ੍ਹੀ ਕਹਿੰਦਾ ਥੱਲੇ ਲੱਗੀ ਹੋਈ, ਅਸੀਂ ਤਾਂ ਪਰਵਾਹ ਨਹੀਂ ਕਰਦੇ ਹੋਏ। ਸੋ ਉਹ ਨਾ ਵੀਡੀਓ ਬਹੁਤ ਵਾਇਰਲ ਹੋਈ, ਮੈਂ ਟਿਕਟੋਕ 'ਤੇ ਪਾਈ ਹੋਈ ਆ, ਪਾਕਿਸਤਾਨ ਵਿੱਚ ਬਹੁਤ ਦੇਖੀ ਗਈ ਤੇ ਉਹਨਾਂ ਨੇ ਬਹੁਤ ਉੱਤੇ ਕਮੈਂਟ ਵੀ ਕੀਤੇ ਤੇ ਵੱਖਰੀ ਜਿੱਦਾਂ ਉਹ ਕਹਿੰਦੇ ਇੱਕ ਵੀਡੀਓ ਦੇ ਉੱਤੇ ਉਹ ਆਵਾਜ਼ ਵੀ ਭਰੀ ਉਹ। ਸੋ ਇਹ ਜਿਹੜੀ ਚੀਜ਼ ਕਿਉਂ ਇੰਨੀ ਪਾਪੂਲਰ ਹੋਈ, ਇਹ ਤੋਂ ਇੱਕ ਨਤੀਜਾ ਨਿਕਲ ਕੇ ਸਾਹਮਣੇ ਆਇਆ। ਉਹ ਜਿਹੜੀ ਮੁੰਡੇ ਨੇ ਗੱਲ ਕਹੀ ਸੀ ਨਾ, ਉਹ ਬਿਲਕੁਲ ਸੱਚੀ ਸੀ। ਉਹ ਜਿਹੜਾ ਬਜ਼ੁਰਗ ਅੰਕਲ ਔਖਾ ਜਿਹਾ ਹੋ ਕੇ, ਔਖਾ ਦਿਲੋਂ ਤਾਂ ਨਹੀਂ ਹੋਇਆ ਸੀਗਾ ਵੈਸੇ, ਚਲੋ ਐਕਸ਼ਨ ਲੈ ਗਿਆ ਮੌਕੇ 'ਤੇ। ਉਹਦੀ ਬਾਅਦ ਵਿੱਚ ਵੀ ਇੱਕ ਵੀਡੀਓ ਆਈ ਸੀਗੀ, ਕਹਿੰਦਾ ਹਾਂ ਯਾਰ ਘਰ ਫਿਰ ਕਈ ਦਿਨ ਰੋਟੀ ਨਹੀਂ ਮਿਲੀ, ਕਹਿੰਦਾ ਔਖਾ ਰਿਹਾ, ਕਹਿੰਦਾ ਤੇਰੀ ਵੀਡੀਓ ਨੇ ਪੰਗਾ ਪਾ ਦਿੱਤਾ ਸੀਗਾ। ਇਹ ਜਿਹੜੀਆਂ ਚੀਜ਼ਾਂ ਆ ਹੋ ਰਹੀਆਂ ਸਮਾਜ ਦੇ ਵਿੱਚ। ਬੰਦੇ ਜਿੰਨਾ ਮਰਜ਼ੀ ਕਹਿ ਲੈਣ ਵੀ ਸਾਡਾ ਦਬਦਬਾ ਜਾਂ ਇੱਦਾਂ, ਅਸੀਂ ਥੱਲੇ ਨਹੀਂ ਲੱਗੇ, ਅਸੀਂ ਜਾਂ ਪਰਵਾਹ ਨਹੀਂ ਕਰਦੇ, ਇਹ ਸਾਰਾ ਝੂਠ ਵਾ। ਅਸਲ ਵਿੱਚ ਸਾਰੇ ਥੱਲੇ ਲੱਗੇ ਹੋਏ ਆ। ਜਿਹੜੀਆਂ ਜਨਾਨੀਆਂ ਨਾ, ਬੀਬੀਆਂ ਭੈਣਾਂ ਵੀਡੀਓ ਨੂੰ ਦੇਖ ਰਹੀਆਂ, ਉਹ ਭਲੀ ਭਾਂਤ ਜਾਣਦੀਆਂ ਸਾਰੀਆਂ ਗੱਲਾਂ ਨੂੰ। ਹਾਂ, ਮੈਂ ਮੰਨਦਾ ਕੋਈ ਇੱਕ ਜਾਂ ਦੋ ਪਰਸੈਂਟ ਹੋਊਗੇ, ਇੱਕ ਦੋ ਪਰਸੈਂਟ ਬੀਬੀਆਂ ਹੋਣਗੀਆਂ, ਨਹੀਂ ਅਠਾਨਵੇਂ ਪਰਸੈਂਟ ਰਿਜ਼ਲਟ ਜਿਹੜਾ ਆ ਪੋਜ਼ੀਟਿਵ ਹੀ ਆ ਰਿਹਾ। ਇੱਕ ਨਾ ਲੀਡਰ ਨੂੰ ਉਹਦੇ ਜਿਹੜੇ ਸਹਿਯੋਗੀ ਕਹਿੰਦੇ ਵੀ ਮਹਾਰਾਜ ਭਾਬੀ ਹੁਣਾਂ ਨੂੰ ਸਮਝਾਇਆ ਕਰੋ ਵੀ ਉਹ ਤੁਹਾਡੀ ਲਾਲ ਬੱਤੀ ਵਾਲੀ ਗੱਡੀ ਜਿਹੜੀ ਤੁਹਾਡੇ ਨਾਲੋਂ ਵੱਧ ਉਹ ਯੂਜ਼ ਕਰ ਰਹੇ ਆ, ਵੀ ਐਵੇਂ ਆਪੋਜੀਸ਼ਨ ਵਾਲੇ ਗੱਲ ਚੱਕੂਗੇ ਫਿਰ ਤੁਸੀਂ ਲਾਜਵਾਬ ਹੋਵੋਗੇ। ਉਹ ਲੀਡਰ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਯਾਰ ਦਰਅਸਲ ਤੁਸੀਂ ਨਾ ਆਪੋਜੀਸ਼ਨ ਵਾਲਿਆਂ ਨੂੰ ਸਮਝਾਓ। ਕਹਿੰਦਾ ਆਪੋਜੀਸ਼ਨ ਵਾਲਿਆਂ ਨੇ ਤਾਂ ਵੀ ਇੱਕ ਦੋ ਮੁੱਦੇ ਚੱਕੂਗੇ, ਅਸਲ ਵਿੱਚ ਕਹਿੰਦਾ ਆਪੋਜੀਸ਼ਨ ਤਾਂ ਘਰ ਵਾਲੀ ਹੁੰਦੀ ਆ ਜਿਹੜੀ ਤੁਹਾਡੀ ਹਰ ਗੱਲ ਦਾ ਵਿਰੋਧ ਕਰਦੀ ਆ।
ਤੁਹਾਡੀ ਹਰ ਗੱਲ ਤੇ ਮੁੱਦਾ ਚੱਕਦੀ ਹੈ। ਕਹਿੰਦੇ ਇਸ ਕਰਕੇ ਵੀਰ ਬਣੇ ਓਪੋਜੀਸ਼ਨ ਵਾਲਿਆਂ ਨੂੰ ਸਮਝਾਓ ਕਿ ਉਹ ਇਹ ਮੁੱਦਾ ਨਾ ਚੱਕਣ, ਕੋਈ ਹੋਰ ਮੁੱਦਾ ਚੱਕਣ। ਸੋ ਭਾਈ, ਚਾਹੇ ਕੋਈ ਲੀਡਰ ਵਾ, ਚਾਹੇ ਕੋਈ ਸਰਪੰਚ ਵਾ, ਜਿੱਡਾ ਕੋਈ ਮਰਜ਼ੀ ਵੱਡਾ ਪੁਲਿਸ ਅਫਸਰ ਵਾ, ਜਿੱਡਾ ਕੋਈ ਵੱਡਾ ਮਰਜ਼ੀ ਐਕਟਰ ਆ, ਈਵਨ ਕਿ ਬਰਾਕ ਓਬਾਮਾ ਹੋਣਾ ਦੀ ਵੀ ਵੀਡੀਓ ਆਈ ਸੀ ਨਾ, ਮਿਸ਼ਲ ਉਹਦੇ ਕੋਲੋਂ ਫੋਨ ਝਪਟ ਕੇ ਖੋਹੰਦੀ ਆ ਤੇ ਉਹ ਵਿਚਾਰਾ ਤਰਸਦੀਆਂ ਜਿਹੀਆਂ ਅੱਖਾਂ ਨਾਲ ਦੇਖਦਾ ਰਹਿ ਗਿਆ ਸੀਗਾ। ਸੋ ਦੇਖ ਲਓ, ਦੁਨੀਆ ਦਾ ਨੰਬਰ ਵਨ ਕੰਟਰੀ ਅਮਰੀਕਾ ਤੇ ਉੱਥੇ ਦਾ ਪ੍ਰਧਾਨ ਉਹ ਵੀ ਥੱਲੇ ਲੱਗਾ, ਥੱਲੇ ਲੱਗਾ ਜਾਂ ਸਹਿਮਤੀ ਹੈ, ਵਟਐਵਰ, ਰਿਸਪੈਕਟ ਵੀ ਕਹਿ ਸਕਦੇ ਆਪਾਂ ਇਹਨੂੰ ਰਿਸਪੈਕਟ ਵੀ ਕਹਿ ਸਕਦੇ ਹਾਂ। ਤੁਸੀਂ ਆਲੇ ਦੁਆਲੇ ਜਿੰਨੀ ਮਰਜ਼ੀ ਨਜ਼ਰ ਮਾਰ ਕੇ ਦੇਖ ਲਓ, ਜਿਹਨੂੰ ਮਰਜ਼ੀ ਪੁੱਛ ਲਓ, ਮਾੜੀ ਜਿਹੀ ਗੱਲ ਛੇੜ ਕੇ ਦੇਖੋ, ਦੁਖੀ ਤੋਂ ਦੁਖੀ ਬੰਦੇ ਫਿਰਦੇ ਆ। ਇੱਦਾਂ ਕਾਹਤੇ ਆ ਇਹ ਜਿਹੜੀਆਂ ਲੜਾਈਆਂ? ਲੜਾਈਆਂ ਨਹੀਂ ਮੈਂ ਇਹਨਾਂ ਨੂੰ ਕਹਿ ਸਕਦਾ, ਇੱਕ ਨਾ ਮਿੱਠੀ ਨੋਕ ਝੋਕ ਹੁੰਦੀ ਹੈ ਇਹ, ਜਿਹੜੀ ਟਾਈਮ ਦੀ ਟਾਈਮ ਹੁੰਦੀ ਆ। ਇਹ ਸਦੀਵੀ ਨਹੀਂ ਹੁੰਦੀ। ਜਦੋਂ ਸਦੀਵੀ ਹੋ ਜਾਵੇ ਫਿਰ ਘਾਤਕ ਹੁੰਦੀ ਹੈ। ਇਹ ਹੁੰਦੀ ਨਹੀਂ, ਇਹ ਟਾਈਮ ਦੀ ਟਾਈਮ ਹੁੰਦੀ ਆ। ਮੈਂ ਮਾਮਾ ਜੀ ਇੱਕ ਵਾਰੀ ਇੱਦਾਂ ਗੱਲ ਲੱਗੇ ਕਰਨ, ਮਾਮਾ ਜੀ ਕਹਿੰਦੇ ਵੀ ਭਾਣਜਾ, ਕਈ ਵਾਰ ਤਾਂ ਕਹਿੰਦਾ ਚੱਕ ਲਓ ਚੱਕ ਲਓ ਹੋ ਜਾਂਦੀ ਆ, ਵੀ ਬਸ ਵੀ ਬਸ ਹੁਣ ਘੜੀ ਦੀ ਘੜੀ ਆ, ਸਿਸਟਮ ਸਾਰਾ ਖਤਮ ਲੱਗਾ ਹੁਣ। ਪਰ ਕਹਿੰਦਾ ਮੈਂ ਫਿਰ ਥੋੜ੍ਹੇ ਚਿਰ ਬਾਅਦ ਕਹਿੰਦਾ ਹੁੰਦਾ, ਚੱਲ ਫਿਰ ਬਣਾ ਲਾ ਚਾਹ ਹੁਣ ਜੇ ਗੁੱਸਾ ਠੰਡਾ ਹੋ ਗਿਆ। ਤਾਂ ਕਹਿੰਦਾ ਚਾਹ ਬਣ ਕੇ ਆ ਜਾਂਦੀ, ਨਾਲ ਬਿਸਕੁਟ ਆ ਜਾਂਦੇ ਆ, ਗੱਲ ਰਫਾ ਦਫਾ ਹੋ ਜਾਂਦੀ ਹੈ। ਈਵਨ ਕਿ ਮੈਂ ਆਪਣੇ ਪਾਪਾ ਜੀ ਉਹਨਾਂ ਨੂੰ ਬਹੁਤ ਵਾਰੀ ਲੜਦਿਆਂ ਨੂੰ ਦੇਖਿਆ, ਮਾਤਾ ਤੂੰ ਇੱਦਾਂ ਤੂੰ ਇੱਦਾਂ ਜੇ ਵੋ, ਚੱਲ ਉਹ ਜਿਹੜੀ ਲੜਾਈ ਹੁੰਦੀ ਪਲ ਦੀ ਪਲ ਹੁੰਦੀ, ਥੋੜ੍ਹੇ ਚਿਰ ਬਾਅਦ ਰਫਾ ਦਫਾ ਹੋ ਜਾਂਦੀ ਆ। ਅਤੇ ਮੇਰਾ ਨੇਬਰ ਆ, ਉਹਦੀ ਕੋਈ ਉਨਾਨਵੇਂ ਨੱਬੇ ਕੁ ਸਾਲ ਦੀ ਏਜ ਹੋਣੀ ਆ, ਗੋਰਾ ਆ। ਮੈਂ ਕਿਹਾ ਪੌਲ ਵੀ ਤੂੰ ਇੰਨਾ ਤਾਂ ਸਫ਼ਰ ਵੀ ਨਹੀਂ ਕਰਦਾ ਜਿੰਨੀ ਤੂੰ ਗੱਡੀ ਧੋਂਦਾ ਰਹਿੰਦਾ, ਵੀ ਇੰਨੀ ਗੱਡੀ ਕਾਹਤੇ ਧੋਂਦਾ, ਨਵੀਂ ਗੱਡੀ ਹੈ ਤੇਰੀ, ਹੈ ਨਾ? ਉਹ ਕਹਿੰਦਾ ਦਰਅਸਲ ਵੀ ਮੈਂ ਅੰਦਰ ਸੋਫੇ 'ਤੇ ਨਹੀਂ ਬੈਠ ਸਕਦਾ ਘਰ ਵਾਲੀ ਦੇ ਕੋਲ। ਮੈਂ ਕਿਉਂ? ਕਹਿੰਦਾ ਸਵੇਰੇ ਉੱਠਦੇ ਆ, ਕੌਫੀ ਪੀਂਦੇ ਆ ਅਤੇ ਮੈਨੂੰ ਛੱਤੀ ਕੰਮ ਗਿਣਾ ਦਿੰਦੀ ਆ। ਅੱਛਾ, ਜਦੋਂ ਕਹਿੰਦਾ ਮੈਂ ਸਾਰਾ ਲੈਕਚਰ ਸੁਣ ਕੇ ਉੱਠ ਕੇ ਚੱਲਣ ਲੱਗਦਾ ਤਾਂ ਕਹਿੰਦੀ ਕਿੱਥੇ ਚੱਲਿਆ? ਕਹਿੰਦਾ ਮੈਂ ਕਿਹਾ ਵੀ ਜਿਹੜੇ ਤੂੰ ਕੰਮ ਦੱਸੇ ਉਹ ਕਰਨ ਚੱਲੇ ਆ। ਫਿਰ ਕਹਿੰਦੀ ਅੱਛਾ ਚੱਲ ਜਾ। ਅੱਛਾ, ਕਹਿੰਦਾ ਹੁਣ ਜਿਹੜੇ ਕੰਮ ਕਰਨੇ, ਹੁਣ ਮੈਂ ਸਿਆਣਾ ਆ, ਟਾਈਮ ਤਾਂ ਲੱਗੇ ਜਾਂਦਾ। ਫਿਰ ਕਹਿੰਦਾ ਮੈਨੂੰ ਵਿੰਡੋ 'ਚੋਂ ਦੇਖਦੀ ਆ ਅਤੇ ਫਿਰ ਬਾਹਰ ਆ ਕੇ, ਤੂੰ ਹੁਣ ਬਾਹਰ ਹੀ ਸਾਰੀ ਦਿਹਾੜੀ ਲੱਗਾ ਆ, ਵੀ ਆ ਜਾ ਮੇਰੇ ਕੋਲ ਵੀ ਕੁਛ ਬਹਿ ਲਾ। ਕਹਿੰਦਾ ਮੈਂ ਫੇਰ ਬਹਿਨਾ ਅਤੇ ਫੇਰ ਮੈਨੂੰ ਕਹਿੰਦੀ ਉਹ ਤੂੰ ਕੰਮ ਕਰ ਲਿਆ? ਕਹਿੰਦਾ ਮੈਂ ਕਿਹਾ ਨਹੀਂ, ਉਹ ਤਾਂ ਹਾਲੇ ਕੀਤਾ ਨਹੀਂ। ਕਹਿੰਦੀ ਜਾ ਪਹਿਲਾਂ ਕਰਕੇ ਆ। ਕਹਿੰਦਾ ਮੈਨੂੰ ਸਮਝ ਨਹੀਂ ਲੱਗਦੀ। ਮੈਂ ਫਿਰ ਮੈਂ ਕਿਹਾ ਯਾਰ ਭਾਲ ਜਾ, ਜਿਹੜੀ ਗੱਲ ਨੱਬੇ ਸਾਲਾਂ 'ਚ ਤੈਨੂੰ ਸਮਝ ਨਹੀਂ ਲੱਗੀ, ਸਾਨੂੰ ਕਿੱਥੋਂ ਸਮਝ ਲੱਗ ਜਾਣੀ ਹੈ। ਤੇ ਇਸ ਕਰਕੇ ਇਸ ਕਰਕੇ ਗੱਲਾਂ ਸਮਝ ਵਿੱਚ ਆਉਣੀਆਂ ਵੀ ਨਹੀਂ, ਮੈਂ ਚਾਹੁੰਦਾ ਆਉਣ ਵੀ ਨਾ। ਸੋ ਇਹ ਸਿਲਸਿਲੇ ਜੇ ਇੱਦਾਂ ਹੀ ਚੱਲਦੇ ਰਹਿਣ। ਜਦੋਂ ਨਾ ਕਪਿਲ ਸ਼ਰਮਾ ਦੇ ਸ਼ੋਅ 'ਚ ਤੁਸੀਂ ਅਮਿਤਾਭ ਬੱਚਨ ਵਰਗੇ ਜਾਂ ਜਿੰਨੇ ਵੀ ਬੜੇ ਬੜੇ ਐਕਟਰ ਆਉਂਦੇ ਆ, ਸਾਰੇ ਤੁਸੀਂ ਦੇਖਦੇ ਆ, ਉਹ ਸਾਰੇ ਗੱਲ ਕਬੂਲ ਕੇ ਜਾਂਦੇ ਆ ਵੀ ਹਾਂਜੀ ਇਹਨਾਂ ਦੀ ਹੋਈ ਚੱਲਦੀ ਆ, ਚੱਲਣੀ ਵੀ ਚਾਹੀਦੀ ਆ। ਅਸਲ ਵਿੱਚ ਘਰ ਨੂੰ ਚਲਾਉਣੀਆਂ ਪੈਣਾ। ਜਿੰਨਾ ਜਿੰਨਾ ਦਿਮਾਗ ਇਹਨਾਂ ਕੋਲ ਹੁੰਦਾ ਨਾ, ਬੰਦੇ ਕੋਲ ਇੰਨਾ ਦਿਮਾਗ ਨਹੀਂ ਹੁੰਦਾ। ਕਿਉਂਕਿ ਤੁਸੀਂ ਮਾੜੀ ਜਿਹੀ ਕੋਈ ਗੱਲ ਕਰਕੇ ਦੇਖਿਓ, ਈਵਨ ਕਿ ਤੁਹਾਡੀਆਂ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਵੀ ਕੱਢ ਕੇ ਤੁਹਾਡੇ ਮੂਹਰੇ ਕਰ ਦੇਣਗੀਆਂ। ਜਾਣੀ ਬੰਦੇ ਨੂੰ ਲਾਜਵਾਬ ਕਰਕੇ ਤਾਂ ਜਨਾਨੀਆਂ ਨੂੰ ਇੰਨੀ ਖੁਸ਼ੀ ਮਿਲਦੀ ਹੈ ਨਾ, ਉਹਨਾਂ ਦੇ ਫਿਰ ਚਿਹਰੇ ਦੇ ਹਾਵ ਭਾਵ ਦੇਖੋ, ਜਾਣੀ ਐਨ ਚਿਹਰਾ ਖਿੜਿਆ ਹੁੰਦਾ ਵੀ ਪਤਾ ਨਹੀਂ ਕਿਹੜੀ ਕਿਹੜਾ ਕਿਲ੍ਹਾ ਜਿੱਤ ਲਿਆ। ਕਈ ਯਾਰ ਕਈਆਂ ਦੀਆਂ ਗੱਲਾਂ ਸੁਣ ਕੇ ਨਾ ਹਾਸਾ ਵੀ ਆਉਂਦਾ। ਬਹੁਤ ਮਿੱਤਰ ਦੋਸਤ ਆਪਣੇ ਪਰਸਨਲ ਜਿਹੜੇ ਐਕਸਪੀਰੀਅੰਸ ਸਾਂਝੇ ਕਰਦੇ ਰਹਿੰਦੇ ਆ। ਇਹਨਾਂ ਦਰਅਸਲ ਮਿੱਠੀਆਂ ਲੜਾਈਆਂ ਹੁੰਦੀਆਂ, ਨੋਕ ਝੋਕ ਆ ਜ਼ਿੰਦਗੀ ਦੀ, ਇਹ ਜਿੰਨਾ ਚਿਰ ਜ਼ਿੰਦਗੀ ਚੱਲੀ ਜਾਣੀ ਹੈ। ਹੁਣ ਤੁਹਾਡੇ ਉਹ ਮੈਂ ਇੱਕ ਹੋਰ ਵੀਡੀਓ ਪਾਈ ਸੀ, ਤੁਸੀਂ ਦੇਖੀ ਹੋਣੀ ਹੈ ਵੀ ਜਿਹੜੀ ਉਹ ਕੁੜੀ ਵਿਆਹ ਕਰਾਉਣ ਨੂੰ ਨਾ ਮੰਨਦੀ, ਉਹ ਫਿਰ ਵਿਦਵਾਨ ਕੋਲ ਜਾਂਦੀ ਹੈ। ਵਿਦਵਾਨ ਉਹਨੂੰ ਕਹਿੰਦਾ ਵੀ ਬੀਬਾ ਜੇ ਤੇਰਾ ਬਿਨਾਂ ਗੱਲੋਂ ਕਿਸੇ ਨਾਲ ਲੜਨ ਨੂੰ ਦਿਲ ਕਰੇ ਤਾਂ ਕਿਹਦੇ ਨਾਲ ਲੜੂੰਗੀ, ਵੀ ਇਸ ਕਰਕੇ ਚੁੱਪ ਕਰਕੇ ਵਿਆਹ ਕਰਵਾ ਲਾ, ਔਖੀ ਹੋਵੇਂਗੀ। ਉਹ ਕੁੜੀ ਫਿਰ ਵਿਆਹ ਕਰਵਾ ਲੈਂਦੀ ਹੈ। ਜਾਣੀ ਬੰਦੇ ਨਾਲ ਤਾਂ ਕਈ ਵਾਰੀ ਮੈਂ ਦੇਖਿਆ ਵੀ ਬਿਨਾਂ ਗੱਲੋਂ ਲੜਾਈ ਹੋ ਜਾਂਦੀ ਹੈ, ਕੋਈ ਮੁੱਦਾ ਹੁੰਦਾ ਵੀ ਨਹੀਂ, ਆਪ ਗੱਲ ਛੇੜ ਕੇ ਗੱਲ ਕਰਕੇ। ਤੇ ਹੁਣ ਜਦੋਂ ਕੋਈ ਗੱਲ ਹੋਈ ਆ ਉਹ 'ਤੇ ਕੁਛ ਤਾਂ ਬੋਲਣਾ ਹੀ ਆ। ਚਲੋ ਜੇ ਤੁਸੀਂ ਇਹ ਚੁੱਪ ਇਹ ਸੋਚ ਲਿਆ ਵੀ ਮੈਂ ਬੋਲਣਾ ਹੀ ਨਹੀਂ, ਤਾਂ ਵੀ ਲੜਾਈ ਹੋ ਜਾਣੀ ਹੈ, ਵੀ ਤੂੰ ਬੋਲਦਾ ਨਹੀਂ, ਜੇ ਬੋਲ ਪਿਆ ਤਾਂ ਵੀ ਹੋ ਜਾਣੀ ਹੈ। ਉਹੀ ਗੱਲ ਭਰਾਵੋ, ਉਹ ਖਰਬੂਜਾ ਛੁਰੇ 'ਤੇ ਡਿੱਗੇ ਜਾਂ ਛੁਰਾ ਖਰਬੂਜੇ 'ਤੇ ਡਿੱਗੇ, ਕੱਟਿਆ ਖਰਬੂਜੇ ਨੇ ਹੀ ਜਾਣਾ। ਅੱਛਾ ਇੱਦਾਂ ਵੀ ਹੈ ਨਹੀਂ ਵੀ ਸਿਰਫ ਇੱਕ ਦੋ ਦੇ ਘਰ ਹੁੰਦੀ ਆ। ਮੈਂ ਤੁਹਾਨੂੰ ਦੱਸਿਆ ਵੀ ਦੋ ਕੁ ਪਰਸੈਂਟ ਘਰ ਹੋਊਗੇ ਜਿੱਥੇ ਨਹੀਂ ਹੁੰਦੀ ਨਾ, ਸਮਥਿੰਗ ਰੋਂਗ ਆ। ਇਹ ਹੋਣੀਆਂ ਚਾਹੀਦੀਆਂ, ਇਹ ਇੱਕ ਜ਼ਿੰਦਗੀ ਦੀ ਖੁਸ਼ਹਾਲ ਜ਼ਿੰਦਗੀ ਦੀ ਨਿਸ਼ਾਨੀ ਆ। ਉਹ ਕਹਿੰਦੇ ਨੇ ਵੀ ਟੋਕਰੀ ਵਿੱਚ ਦੋ ਭਾਂਡੇ ਆ ਖੜਕਣੇ ਆ। ਨਾਲੇ ਇਹ ਲੜਾਈਆਂ ਜਿਹੜੀਆਂ ਮਨਾਂ 'ਚ ਨਹੀਂ ਰਹਿੰਦੀਆਂ ਹੁੰਦੀਆਂ। ਓਕੇ, ਸੱਸ ਤੇ ਨਨਾਣ ਦੀ ਲੜਾਈ, ਸੱਸ ਸੱਸ ਨਨਾਣ ਕਹਿ ਤਾ ਸੌਰੀ, ਨਨਾਣ ਤੇ ਭਰਜਾਈ ਦੀ ਲੜਾਈ, ਸੱਸ ਬਹੂ ਦੀ ਲੜਾਈ, ਆਪਸ ਵਿੱਚ ਭਰਾਵਾਂ ਦੀਆਂ ਵੀ ਹੁੰਦੀਆਂ, ਪੇ ਪੁੱਤ ਦੀਆਂ ਵੀ ਹੁੰਦੀਆਂ ਆ। ਹੁਣ ਤੁਸੀਂ ਦੇਖੋ ਵੀ ਕਹਿ ਤਾਂ ਭਰਾ ਭਰਾ ਐਨ ਔਖੇ ਫਿੱਕੇ ਹੋ ਗਏ, ਥੋੜ੍ਹੇ ਚਿਰ ਬਾਅਦ ਨੋਰਮਲ ਆ। ਪੇ ਪੁੱਤ ਰਾਤ ਨੂੰ ਸੌਣ ਲੱਗੇ ਆ, ਔਖੇ ਫਿੱਕੇ ਹੋ ਕੇ ਸਵੇਰੇ ਉੱਠ ਕੇ ਫੇਰ ਨੋਰਮਲ ਆ।
ਨੂੰਹ ਸੱਸ ਵਾ, ਲੜਾਈ ਹੋ ਗਈ, ਗੱਲਬਾਤ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ, ਸ਼ਾਮ ਨੂੰ ਫੇਰ ਇੱਕੋ ਹੀ ਆ, ਮਾਵਾਂ ਧੀਆਂ ਹੀ ਹੁੰਦੀਆਂ। ਨਣਦ ਭਰਜਾਈ ਆ, ਹੁਣ ਜਿਹੜੀ ਨਣਦ ਵਾ ਜਦੋਂ ਉਹ ਖੁਦ ਭਰਜਾਈ ਬਣ ਕੇ ਜਾਂਦੀ ਆ ਤਾਂ ਉਹਦੀ ਵੀ ਅੱਗੇ ਇਹ ਕੇਸ ਚੱਲਦੇ ਆ। ਸੱਸਾਂ ਕਹਿੰਦੀਆਂ ਮੁੰਡਾ ਮੇਰਾ ਬਹੂ ਦੇ ਮਗਰ ਲੱਗਾ ਆ, ਭੈਣ ਕਹਿੰਦੀ ਹੈ ਭਰਾ ਸਾਡਾ ਭਾਬੀ ਦੇ ਮਗਰ ਲੱਗਾ ਆ, ਪਰ ਸੱਸ ਆਪਣਾ ਭੁੱਲ ਗਈ ਜਿਹਨੇ ਮੁੰਡੇ ਦਾ ਪੇ ਆਪਣੇ ਮਗਰ ਲਾਇਆ ਆ, ਨਣਦ ਆਪਣਾ ਭੁੱਲ ਗਈ ਜਿਹਨੇ ਮੁੰਡੇ ਦਾ ਜੀਜਾ ਆਪਣੇ ਮਗਰ ਲਾਇਆ ਆ। ਇਹ ਭਾਈ ਇਹ ਇੱਦਾਂ ਨਹੀਂ ਹੈ, ਇਹ ਔਰਤ ਜਾਤ ਨੂੰ ਹੀ ਵਰਦਾਨ ਵਾ ਕਿ ਉਹਨੇ ਬੰਦਾ ਮਗਰ ਲਾ ਕੇ ਹੀ ਰੱਖਣਾ। ਸੋ ਇਹ ਚੀਜ਼ਾਂ ਆ ਜ਼ਿੰਦਗੀ ਦਾ ਹਿੱਸਾ ਆ, ਇਹਨਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਇਹ ਤਾਂ ਮਾੜੇ ਮੋਟੇ ਮਨ ਮੁਟਾਵ ਹੁੰਦੇ ਆ, ਰੋਟੀ ਖਾਣ ਲੱਗਿਆ ਖਤਮ ਹੋ ਜਾਂਦੇ ਹੁੰਦੇ ਆ। ਜ਼ਿੰਦਗੀ ਆ, ਇਹ ਜ਼ਿੰਦਗੀ ਦੇ ਦੋ ਪਹੀਏ ਆ, ਚੱਲੀ ਜਾਣੇ ਆ। ਮੇਰੀ ਵੀਰਾਂ ਨੂੰ ਭਰਾਵਾਂ ਨੂੰ ਬੇਨਤੀ ਆ, ਅਧੀਨਗੀ ਕਬੂਲ ਲਿਆ ਕਰੋ, ਚੁੱਪ ਕਰ ਜਿਆ ਕਰੋ, ਹੱਸ ਲਿਆ ਕਰੋ, ਹੱਸ ਕੇ ਸਾਰ ਦਿਆ ਕਰੋ। ਠੀਕ ਹੈ, ਇਹ ਟਾਈਮ ਜਿਹੜਾ ਰੋਜ਼ ਹੀ ਆਉਣਾ ਆ, ਕਈ ਵਾਰ ਤਾਂ ਦਿਨ 'ਚ ਚਾਰ ਚਾਰ ਵਾਰੀ ਆ ਜਾਂਦਾ। ਕੋਸ਼ਿਸ਼ ਕਰਿਆ ਕਰੋ ਇਹਨੂੰ ਹੱਸ ਕੇ ਲੰਘਾ ਦਿਆ ਕਰੋ, ਸੀਰੀਅਸ ਲੈਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਖੁਸ਼ ਰਿਹਾ ਕਰੋ। ਤੁਹਾਡੀ ਚੜ੍ਹਦੀ ਕਲਾ ਲਈ, ਹੌਸਲਾ ਅਫਜ਼ਾਈ ਲਈ ਮੈਂ ਪਰਮਾਤਮਾ ਅੱਗੇ ਦੁਆ ਕਰਦਾ। ਤੁਸੀਂ ਸਾਰੇ ਠੀਕ ਠਾਕ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਬੀਬੀਆਂ ਭੈਣਾਂ ਨੂੰ ਬੇਨਤੀ ਆ, ਤੁਸੀਂ ਆਪਣਾ ਸੁਭਾਅ ਨਾ ਚੇਂਜ ਕਰਿਓ, ਇੱਦਾਂ ਹੀ ਚੱਲੀ ਜਾਣ ਦਿਓ ਕੰਮ, ਬਸ ਚੱਕ ਕੇ ਰੱਖੋ ਕੰਮ ਨੂੰ। ਚੰਗਾ ਜੀ, ਵੀਡੀਓ ਦੇਖਣ ਲਈ ਆਪ ਸਭ ਦਾ ਦੀਪੇ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਜੇ ਚੰਗੀ ਲੱਗੀ, ਜੇ ਸੱਚੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।